ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, 265 ਮਹਿੰਦਰਾ ਦਾ DI tractor ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਹੁਤੇ ਟਾਈਮ ਤੋਂ ਵੀਰ ਭਰਾਵਾਂ ਦੇ ਫੋਨ ਆ ਰਹੇ ਸੀਗੇ, ਕਾਲਾਂ ਆ ਰਹੀਆਂ ਸੀ, ਮੈਸੇਜ ਆ ਰਹੇ ਸੀ ਵੀ 265 DI tractor ਚਾਹੀਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇਹ 265 DI tractor ਲੈ ਕੇ ਆਏ ਹਾਂ। ਸੋ ਦੋਸਤੋ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜਿੱਥੇ ਇਹ ਟਰੈਕਟਰ ਖੜ੍ਹਾ ਹੈ, ਪਿੰਡ ਲੌਂਗੋਦੇਵਾ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਇਸ ਨੂੰ ਫਿਰੋਜ਼ਪੁਰ ਲੱਗਦਾ ਹੈ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਖਾਸ ਤੌਰ 'ਤੇ ਨੰਬਰ ਦੋਸਤੋ ਵੀਡੀਓ ਦੇ ਵਿੱਚ ਦਿੱਤੇ ਹਨ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਲਿਓ, ਇਹ ਟਰੈਕਟਰ ਖਰੀਦ ਸਕਦੇ ਹੋ। ਸੋ ਦੋਸਤੋ, 2000 ਮਾਡਲ ਹੈਗਾ ਇਹ ਟਰੈਕਟਰ, ਬਿਲਕੁਲ ਨਵੀਂ ਬੈਟਰੀ ਆ, ਚੈਸੀ ਸ਼ੋਅ ਦਾ ਜਿਹੜਾ ਰੰਗ ਆ ਦੋਸਤੋ ਬਿਲਕੁਲ ਓਰੀਜਨਲ ਹੈਗਾ, ਕਿਤੇ ਫੁਹਾਰਾ ਵੀ ਨਹੀਂ ਵੱਜਿਆਗਾ, ਬਿਲਕੁਲ ਓਰੀਜਨਲ ਰੰਗ ਹੈਗਾ ਟੋਟਲ। ਮਗਰਲੇ ਟਾਇਰ ਜਿਹੜੇ ਦੋਸਤੋ JK tyre ਮਗਰਲੇ ਹਨ ਵੱਡੇ, ਛੋਟੇ ਅਗਲੇ ਟਾਇਰ ਜਿਹੜੇ ਦੋਸਤੋ ਅਪੋਲੋ ਦੇ ਹਨ। ਵੀਰ ਹੋਣੀ ਇਸ ਦੀ ਜਿਹੜੀ ਡਿਮਾਂਡ ਆ ਦੋਸਤੋ 2,10,000 ਰੁਪਈਆ ਇਸ ਦੀ ਡਿਮਾਂਡ ਕਰਦੇ ਨੇ। ਫਸਟ ਓਨਰ ਹੈਗੇ ਆ ਦੋਸਤੋ, ਪਹਿਲੇ ਨਾਮ ਜਿਹੜਾ ਟਰੈਕਟਰ ਇਹ ਚੜ੍ਹਿਆ, ਪੰਜਾਬ ਨੰਬਰ ਹੈਗਾ। ਬਾਕੀ ਮੌਕੇ 'ਤੇ ਤੁਸੀਂ ਪਹੁੰਚ ਕੇ ਕਾਪੀ ਵੀ ਵੇਖ ਸਕਦੇ ਹੋ, ਤਸੱਲੀ ਕਰ ਸਕਦੇ ਹੋ, ਵਹਾਈ ਕਰ ਸਕਦੇ ਹੋ। ਇੰਜਨ, ਗੇਅਰ, ਲਿਫਟ, ਪੰਪ ਦਾ ਬਿਲਕੁਲ ਦੋਸਤੋ ਦਾ ਟਰੈਕਟਰ ਓਕੇ ਆ। ਟਾਇਰ ਵੀ ਬਹੁਤ ਵਧੀਆ, ਚੰਗੇ ਪੈਸੇ ਨੇ। ਬਾਕੀ ਟਰੈਕਟਰ ਦੀ ਜਿਹੜੀ ਸ਼ੋਅ ਆ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ, ਚੰਗੀ ਸੋਹਣੀ ਸ਼ੋਅ ਆ ਦੋਸਤੋ। ਰੰਗ ਜਿਹੜਾ ਬਿਲਕੁਲ ਓਰੀਜਨਲ ਹੈਗਾ, ਉਤਰਿਆ ਵੀ ਇੱਕ ਹੈ ਨਹੀਂਗਾ, ਬਿਲਕੁਲ ਦੋਸਤੋ ਸ਼ੋਅਰੂਮ ਜਿਹੜੀ ਕੰਡੀਸ਼ਨ ਹੈਗੀ ਆ। ਸੋ ਜਿਹੜੇ ਮੇਰੇ ਵੀਰ ਸ਼ੌਕੀਨ ਹੋਣ, ਚਾਹਵਾਨ ਹੋਣ, ਉਹ ਜ਼ਰੂਰ ਖਰੀਦ ਸਕਦੇ ਹੋ। ਮੁੱਲ ਦੋਸਤੋ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, 2,10,000 ਜਿਹੜੀ ਇਹ ਡਿਮਾਂਡ ਬਾਈ ਹੋਰੀ ਕਰਦੇ ਆ। ਮੌਕੇ 'ਤੇ ਦੋਸਤੋ ਪਹੁੰਚਣ 'ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਬਹੁਤ ਵਧੀਆ ਖੂਬਸੂਰਤ ਜਿਹੜਾ ਦੋਸਤੋ ਟਰੈਕਟਰ ਹੈਗਾ, ਬਿਲਕੁਲ ਇੰਡੀਕੇਟਰ ਤੋਂ ਲੈ ਕੇ ਦੋਸਤੋ ਲਾਈਟ, ਹਰ ਚੀਜ਼ ਦਾ ਜਿਹੜਾ ਕੰਮ ਆ ਦੋਸਤੋ ਪ੍ਰੋਪਰ ਔਨ ਹੈਗਾ। ਲੈਫਟ ਦਾ ਵੀ ਬਿਲਕੁਲ ਓਕੇ ਆ ਦੋਸਤੋ। ਬਾਕੀ ਮਰਗਾੜ ਤੁਸੀਂ ਵੇਖ ਸਕਦੇ ਹੋ, ਓਰੀਜਨਲ ਮਰਗਾੜ ਨੇ ਬਿਲਕੁਲ। ਰੰਗ ਜਿਹੜਾ ਥੋੜ੍ਹਾ ਜਿਹਾ ਉਤਰਿਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਮਰਗਾੜ ਜਿਹੜੇ ਓਰੀਜਨਲ ਹੈ ਦੋਸਤੋ ਬਿਲਕੁਲ। ਜਿਹੜੀ ਸ਼ੀਟ ਆ ਉਹ ਵੀ ਬਿਲਕੁਲ ਨਿਊ ਟਾਈਪ ਹੈਗੀ ਆ। ਟਰੈਕਟਰ ਓਵਰਆਲ ਜਿਹੜਾ ਬਹੁਤ ਵਧੀਆ ਹੈਗਾ ਜੀ। ਸੋ ਕਿਸੇ ਮੇਰੇ ਵੀਰ ਭਰਾ ਨੇ ਦੋਸਤੋ, ਸ਼ੌਕੀਨ ਵੀਰ ਨੇ ਖਰੀਦਣਾ ਹੋਵੇ, ਬਹੁਤ ਵੀਰਾਂ ਦੀ ਡਿਮਾਂਡ ਸੀਗੀ 265 ਟਰੈਕਟਰ ਲੈਣ ਦੀ, ਉਹ ਤੁਸੀਂ ਜ਼ਰੂਰ ਪੂਰੀ ਕਰ ਸਕਦੇ ਹੋ। ਚੰਗਾ ਟਰੈਕਟਰ ਹੈਗਾ। ਗੇਅਰ ਦਾ, ਲਿਫਟ ਦਾ, ਪੰਪ ਦਾ ਇੱਕ ਵਾਰੀ ਫਿਰ ਦੱਸ ਦਈਏ, ਬਹੁਤ ਸਾਫ਼ ਆ, ਚੰਗਾ ਸੁਥਰਾ ਟਰੈਕਟਰ ਆ, ਸੋ ਜ਼ਰੂਰ ਖਰੀਦ ਸਕਦੇ ਹੋ। ਬਈ ਦੋਸਤੋ, ਇੱਕ ਹੋਰ ਆਪਾਂ ਜਿਹੜਾ ਸਵਰਾਜ ਟਰੈਕਟਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ 744 ਦੋਸਤੋ FE ਹੈਗਾ। ਮਾਡਲ ਦੋਸਤੋ 2011 ਹੈਗਾ, ਪੂਰਾ ਆਲ ਓਰੀਜਨਲ ਆ ਦੋਸਤੋ। ਟਾਇਰ ਜਿਹੜੇ ਆ MRF ਦੇ ਹੈਗੇ 80%, 80 ਪੈਸੇ ਆ ਦੋਸਤੋ ਟਾਇਰ। ਅਤੇ ਜਿਹੜਾ ਨੰਬਰ ਆ ਦੋਸਤੋ ਪੰਜਾਬ ਹੈਗਾ। ਏਰੀਆ ਇਹ ਵੀ ਦੋਸਤੋ ਜੀਰਾ ਹੈਗਾ, ਬਿਲਕੁਲ ਲੌਂਗੋ ਦੇਵਾ ਪਿੰਡ ਆ ਦੋਸਤੋ। ਨੰਬਰ ਜਿਹੜੇ ਫੋਨ ਆ ਉਹ ਵੀ ਆਪਾਂ ਵਿੱਚੇ ਦੇ ਦਿੱਤੇ ਆ ਵੀ ਇਸੇ ਵੀਰ ਦੇ ਵੀ ਤੁਸੀਂ ਨੰਬਰਾਂ 'ਤੇ ਸੰਪਰਕ ਕਰਕੇ ਇਹ ਟਰੈਕਟਰ ਵੀ ਖਰੀਦ ਸਕਦੇ ਹੋ ਦੋਸਤੋ। ਮੁੱਲ 3,30,000 ਆ ਜੀ ਇਸ ਦਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।